ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ Punjabi Tadka Recipes ਦੇ ਵਿੱਚ। ਅੱਜ ਅਸੀਂ ਬਣਾਵਾਂਗੇ ਬਹੁਤ ਜ਼ਿਆਦਾ ਹੈਲਦੀ ਤੇ ਖਸਤਾ ਬਿਸਕਿਟ। ਇਹ ਅਸੀਂ ਆਟੇ ਤੋਂ ਬਣਾ ਕੇ ਤਿਆਰ ਕਰਾਂਗੇ ਬਿਲਕੁਲ ਸਹੀ ਨਾਪ ਨਾਲ। ਆਟੇ ਦੇ ਬਿਸਕਿਟ ਬਣਾਉਣ ਲਈ ਅਸੀਂ ਇੱਕ ਅੱਧਾ ਕੱਪ ਲੈਣਾ ਠੰਡਾ ਦੁੱਧ, ਜਿਹੜਾ ਅਸੀਂ ਉਬਾਲ ਕੇ ਠੰਡਾ ਹੋਣ ਲਈ ਫਰਿੱਜ ਵਿੱਚ ਰੱਖ ਦਿੰਦੇ ਹਾਂ, ਉਹੀ ਲੈਣਾ ਅਸੀਂ, ਉਬਾਲ ਕੇ ਲੈਣਾ ਦੁੱਧ ਨੂੰ ਤੇ ਬਿਲਕੁਲ ਠੰਡਾ ਦੁੱਧ ਲੈਣਾ ਹੈ। ਇਹਦੇ ਵਿੱਚ ਪੌਣਾ ਕੱਪ ਅਸੀਂ ਚੀਨੀ ਦਾ ਐਡ ਕਰਾਂਗੇ। ਦੁੱਧ ਨੂੰ ਚੰਗੀ ਤਰ੍ਹਾਂ ਮਿਕਸ ਨਹੀਂ ਕਰਨਾ ਅਸੀਂ, ਚੀਨੀ ਨੂੰ ਇੱਕ ਸਾਈਡ ਤੇ ਰੱਖ ਦਾਂਗੇ ਮਿਕਸ ਕਰਕੇ ਇਸ ਤਰੀਕੇ ਨਾਲ। ਤੇ ਇੱਧਰ ਖੁੱਲ੍ਹਾ ਬਰਤਨ ਲੈ ਲਾਂਗੇ, ਇਹਦੇ ਵਿੱਚ ਪਾਵਾਂਗੇ 1.5 ਕੱਪ ਕਣਕ ਦਾ ਆਟਾ। ਆਟੇ ਨੂੰ ਅਸੀਂ ਛਾਣ ਕੇ ਲੈਣਾ ਆ ਤੇ 1 ਕੱਪ ਇਹਦੇ ਵਿੱਚ ਅਸੀਂ ਸੂਜੀ ਦਾ ਪਾਵਾਂਗੇ। ਸੂਜੀ ਪਾਉਣ ਨਾਲ ਇੱਕਦਮ ਖਸਤਾ ਬਣ ਕੇ ਤਿਆਰ ਹੁੰਦੇ ਆ ਬਿਸਕਿਟ। ਜੇ ਸੂਜੀ ਅਸੀਂ ਬਰੀਕ ਵਾਲੀ ਲੈਣੀ ਆ। ਤੇ ਥੋੜ੍ਹੇ ਜਿਹੇ ਇਹਦੇ ਵਿੱਚ ਅਸੀਂ ਡਰਾਈ ਫਰੂਟ ਲਵਾਂਗੇ, ਥੋੜ੍ਹੇ ਜਿਹੇ ਕਰਸ਼ ਕਰਕੇ। ਜੇ ਤੁਹਾਡੇ ਕੋਲ ਮੋਟੀ ਸੂਜੀ ਹੈ ਤਾਂ ਉਹਨੂੰ ਤੁਸੀਂ ਮਿਕਸੀ ਵਿੱਚ ਨੂੰ ਪੀਸ ਕੇ ਬਰੀਕ ਕਰਕੇ ਹੀ ਲੈਣੀ ਹੈ, ਜ਼ਿਆਦਾ ਮੋਟੀ ਸੂਜੀ ਨਹੀਂ ਲੈਣੀ ਅਸੀਂ। ਇਹਨਾਂ ਨੂੰ ਚੰਗੀ ਤਰ੍ਹਾਂ ਅਸੀਂ ਮਿਕਸ ਕਰ ਲਾਂਗੇ। ਤੇ 1 ਚਮਚ ਜਿਹੜਾ ਅਸੀਂ ਖਾਣ ਵਾਲਾ ਹੁੰਦਾ, 2 ਤੋਂ 3 ਚਮਚ ਅਸੀਂ ਇਹਦੇ ਵਿੱਚ ਘਿਓ ਦੇ ਪਾਵਾਂਗੇ। ਮੈਂ ਦੇਸੀ ਘਿਓ ਐਡ ਕੀਤਾ ਆ, ਤੁਸੀਂ ਡਾਲਡਾ ਵੀ ਲੈ ਸਕਦੇ ਹੋ, ਪਰ ਇਹਦੇ ਨਾਲ ਜਿਹੜੇ ਹੈਲਦੀ ਬਣ ਕੇ ਤਿਆਰ ਹੋਣਗੇ ਆਪਣੇ ਬਿਸਕਿਟ। ਜ਼ਿਆਦਾ ਘਿਓ ਯੂਜ਼ ਨਹੀਂ ਕਰਨਾ, ਸਿਰਫ 3 ਚਮਚ ਹੀ ਯੂਜ਼ ਕਰਾਂਗੇ, ਕਿਉਂਕਿ ਜੇ ਤੁਸੀਂ ਜ਼ਿਆਦਾ ਮੋਇਨ ਪਾਉਂਗੇ ਤਾਂ ਤੁਹਾਡੇ ਜਿਹੜੇ ਬਿਸਕਿਟ ਹੈ ਟੁੱਟਣੇ ਸ਼ੁਰੂ ਹੋ ਜਾਂਦੇ ਆ ਜਦੋਂ ਇਹਨਾਂ ਨੂੰ ਅਸੀਂ ਫਰਾਈ ਕਰਦੇ ਆ। ਤਾਂ ਚੰਗੀ ਤਰ੍ਹਾਂ ਮੋਇਨ ਨੂੰ ਆਟੇ ਵਿੱਚ ਇਸ ਤਰੀਕੇ ਨਾਲ ਮਿਕਸ ਕਰ ਲਾਂਗੇ। ਇਹ ਬਿਸਕਿਟ ਤੁਸੀਂ ਜਿਹੜੇ ਜਿਵੇਂ ਸਫ਼ਰ ਵਿੱਚ ਜਾਣਾ ਹੋਵੇ ਤਾਂ ਬਣਾ ਕੇ ਲੈ ਕੇ ਜਾ ਸਕਦੇ ਹੋ, ਬਹੁਤ ਜ਼ਿਆਦਾ ਟੇਸਟੀ ਤੇ ਹੈਲਦੀ ਬਣ ਕੇ ਤਿਆਰ ਹੁੰਦੇ ਆ। ਫਿਰ ਜਿਹੜਾ ਅਸੀਂ ਚੀਨੀ ਨੂੰ ਘੋਲ ਕੇ ਰੱਖਿਆ ਸੀ ਦੁੱਧ ਵਿੱਚ, ਉਹ ਅਸੀਂ ਐਡ ਕਰਾਂਗੇ। ਪਹਿਲਾਂ ਅਸੀਂ ਚੀਨੀ ਪਾ ਲਵਾਂਗੇ ਇਸ ਤਰੀਕੇ ਨਾਲ। ਜ਼ਿਆਦਾ ਨਹੀਂ ਘੋਲਣੀ ਅਸੀਂ ਚੀਨੀ ਦੁੱਧ ਵਿੱਚ, ਮੋਟੀ ਮੋਟੀ ਹੀ ਰੱਖਾਂਗੇ, ਕਿਉਂਕਿ ਇਹ ਜਿਹੜੀ ਕਰੰਚ ਇਹਨਾਂ ਦਾ ਬਣਿਆ ਰਹਿੰਦਾ ਬਿਸਕਿਟਾਂ ਵਿੱਚ ਚੀਨੀ ਦਾ, ਬਹੁਤ ਜ਼ਿਆਦਾ ਟੇਸਟੀ ਲੱਗਦੀ ਆ। ਥੋੜ੍ਹਾ ਥੋੜ੍ਹਾ ਦੁੱਧ ਕਰਕੇ ਹੀ ਅਸੀਂ ਡੋ ਤਿਆਰ ਕਰਨਾ, ਇੱਕਦਮ ਸਾਰਾ ਦੁੱਧ ਐਡ ਨਹੀਂ ਕਰਨਾ, ਕਈ ਵਾਰ ਘੱਟ ਵੀ ਯੂਜ਼ ਹੋ ਜਾਂਦਾ ਸਾਡਾ ਦੁੱਧ, ਇਸ ਕਰਕੇ ਥੋੜ੍ਹਾ ਥੋੜ੍ਹਾ ਹੀ ਐਡ ਕਰਾਂਗੇ ਤੇ ਥੋੜ੍ਹਾ ਜਿਹਾ ਮਿਕਸ ਕਰਦੇ ਜਾਵਾਂਗੇ। ਇੱਕਦਮ ਟਾਈਟ ਡੋ ਬਣਾ ਕੇ ਤਿਆਰ ਕਰਾਂਗੇ। ਇਹਦੇ ਵਿੱਚ ਤੁਸੀਂ ਇਲਾਇਚੀ ਦਾ ਪਾਊਡਰ ਵੀ ਐਡ ਕਰ ਸਕਦੇ ਹੋ, ਮੇਰੇ ਕੋਲ ਹੁਣ ਖਤਮ ਹੋਇਆ ਹੋਇਆ ਸੀਗਾ, ਇਸ ਕਰਕੇ ਮੈਂ ਪਾਇਆ ਨਹੀਂ ਹੈਗਾ। ਫਲੇਵਰ ਬਹੁਤ ਵਧੀਆ ਆਉਂਦਾ ਇਲਾਇਚੀ ਦੇ ਪਾਊਡਰ ਦਾ। ਤੇ ਤੁਸੀਂ ਨਾਰੀਅਲ ਦਾ ਬੁਰਾਦਾ ਵੀ ਐਡ ਕਰ ਸਕਦੇ ਹੋ ਇਹਦੇ ਵਿੱਚ, ਉਹਦਾ ਵੀ ਟੇਸਟ ਬਹੁਤ ਜ਼ਿਆਦਾ ਵਧੀਆ ਆਉਂਦਾ ਬਿਸਕਿਟਾਂ ਦੇ ਵਿੱਚ। ਜਿਹੜਾ ਮੈਂ ਤੁਹਾਨੂੰ ਨਾਪ ਦੱਸਿਆ, ਬਿਲਕੁਲ ਤੁਸੀਂ ਇਸ ਨਾਪ ਨਾਲ ਬਣਾ ਕੇ ਦੇਖਿਓ, ਇੱਕਦਮ ਖਸਤਾ ਬਿਸਕਿਟ ਬਣ ਕੇ ਤਿਆਰ ਹੋਣਗੇ। ਦੇਖੋ, ਅਸੀਂ ਜ਼ਿਆਦਾ ਆਟਾ ਗੁੰਨ ਕੇ ਤਿਆਰ ਨਹੀਂ ਕਰਨਾ, ਇੱਕਦਮ ਦੇਖੋ ਇਹਦੇ ਵਿੱਚ ਲੇਅਰ ਰਹਿਣੀਆਂ ਚਾਹੀਦੀਆਂ ਨੇ। ਥੋੜ੍ਹਾ ਜਿਹਾ ਰਫਲੀ ਜਾਏ ਇਹਨੂੰ ਅਸੀਂ ਇਸ ਤਰੀਕੇ ਨਾਲ ਮਸਲ ਲਾਂਗੇ ਤਾਂ ਕਿ ਜਿਹੜੀ ਇਹਦੇ ਵਿੱਚ ਲੇਅਰਸ ਹੈ ਉਹ ਬਣੀਆਂ ਰਹਿਣ। ਇੱਕਦਮ ਖਸਤਾ ਉਹਨਾਂ ਦੇ ਨਾਲ ਹੀ ਬਣ ਕੇ ਤਿਆਰ ਹੁੰਦੇ ਆ ਸਾਡੇ ਬਿਸਕਿਟ। ਸਾਡਾ ਦੇਖੋ ਡੋ ਬਣ ਕੇ ਤਿਆਰ ਹੈ। 3 ਤੋਂ 4 ਚਮਚ ਦੁੱਧ ਤੇ ਬਚ ਗਏ ਸੀ, ਇਹਨੂੰ ਅਸੀਂ ਸਾਈਡ ਤੇ ਰੱਖ ਦਾਂਗੇ। ਇਹਨੂੰ ਚਾਹ ਵਿੱਚ ਯੂਜ਼ ਕਰ ਸਕਦੇ ਹਾਂ ਦੁੱਧ ਨੂੰ ਅਸੀਂ। ਦੇਖੋ, ਇਸ ਤਰੀਕੇ ਦਾ ਡੋ ਬਣਾ ਕੇ ਅਸੀਂ ਰੱਖ ਲਿਆ। ਹੁਣ ਥੋੜ੍ਹਾ ਥੋੜ੍ਹਾ ਪਾਰਟ ਲਵਾਂਗੇ ਇਹਦਾ। ਬਿਸਕਿਟ ਤੁਸੀਂ ਕਿਸੇ ਵੀ ਸ਼ੇਪ ਵਿੱਚ ਬਣਾ ਕੇ ਤਿਆਰ ਕਰ ਸਕਦੇ ਹੋ। ਤੁਹਾਡੇ ਕੋਲ ਜੇ ਜਿਵੇਂ ਕੂਕੀਜ਼ ਕਟਰ ਹੁੰਦੇ ਆ, ਉਹਨਾਂ ਨਾਲ ਵੀ ਕਟਿੰਗ ਬਣਾ ਕਰਕੇ ਤਿਆਰ ਕਰ ਸਕਦੇ ਹੋ, ਪਰ ਇਸ ਤਰੀਕੇ ਨਾਲ ਅਸੀਂ ਥੋੜ੍ਹਾ ਜਿਹਾ ਰੋਲ ਕਰਕੇ ਇਹਨੂੰ ਲੰਬੇ ਪੀਸ ਵਿੱਚ ਕਟਿੰਗ ਕਰ ਲਾਂਗੇ।
ਨਾ ਹੀ ਜ਼ਿਆਦਾ ਮੋਟੇ ਕਟਿੰਗ ਕਰਨੇ ਆ ਇਹ, ਨਾ ਹੀ ਜ਼ਿਆਦਾ ਪਤਲੇ ਕਰਨੇ ਆ। ਬਸ ਦੇਖੋ, ਇਸ ਤਰੀਕੇ ਨਾਲ ਕਟਿੰਗ ਅੱਧਾ ਅੱਧਾ ਇੰਚ ਦੇ ਦੇਖੋ ਕਟਿੰਗ ਕਰ ਲਾਂਗੇ। ਕਿੰਨੀ ਵਧੀਆ ਲੇਅਰਸ ਆਈਆਂ ਨੇ ਬਿਸਕਿਟ ਦੇ ਅੰਦਰ। ਤੇ ਥੋੜ੍ਹਾ ਜਿਹਾ ਇਹਨਾਂ ਨੂੰ ਹੱਥਾਂ ਨਾਲ ਅਸੀਂ ਸ਼ੇਪ ਦੇ ਲਵਾਂਗੇ ਇਹਦੇ ਨਾਲ। ਦੇਖੋ, ਚਾਕੂ ਨਾਲ ਕਟਿੰਗ ਕਰਕੇ ਵੀ ਤੁਸੀਂ ਚੰਗੀ ਤਰ੍ਹਾਂ ਇਹਨੂੰ ਇਸ ਤਰੀਕੇ ਨਾਲ ਸ਼ੇਪ ਦੇ ਲੈਣੀ ਆ, ਤਾਂ ਕਿ ਦੇਖਣ ਵਿੱਚ ਵੀ ਇਹ ਵਧੀਆ ਲੱਗਣ। ਸਾਰੇ ਬਿਸਕਿਟ ਅਸੀਂ ਪਹਿਲਾਂ ਕਟਿੰਗ ਕਰਕੇ ਇੱਕ ਪਲੇਟ ਵਿੱਚ ਰੱਖ ਲਾਂਗੇ, ਫਿਰ ਇਹਨਾਂ ਨੂੰ ਇਕੱਠੇ ਕਰਕੇ ਜਦੋਂ ਸਾਰੇ ਕਟਿੰਗ ਹੋ ਜਾਣ, ਫਿਰ ਫਰਾਈ ਕਰਾਂਗੇ। ਇਸ ਤਰੀਕੇ ਨਾਲ ਤੁਸੀਂ ਆਪਣੇ ਘਰੇ ਬਣਾ ਕੇ ਦੇਖਿਓ, ਇੰਨਾ ਜ਼ਿਆਦਾ ਟੇਸਟੀ ਬਣ ਕੇ ਤਿਆਰ ਹੁੰਦੇ ਆ, ਬੱਚੇ ਵੀ ਮੰਗ ਮੰਗ ਕੇ ਖਾਣਗੇ। ਬਹੁਤ ਜ਼ਿਆਦਾ ਟੇਸਟੀ, ਬਾਜ਼ਾਰ ਨਾਲੋਂ ਵੀ ਕਿਤੇ ਜ਼ਿਆਦਾ ਵਧੀਆ ਤੁਸੀਂ ਘਰੇ ਬਣਾ ਕੇ ਤਿਆਰ ਕਰ ਸਕਦੇ ਹੋ। ਨਾ ਹੀ ਇਹਦੇ ਵਿੱਚ ਅਸੀਂ ਬੇਕਿੰਗ ਸੋਡਾ ਯੂਜ਼ ਕੀਤਾ, ਨਾ baking powder ਦਾ, ਤੇ ਨਾ ਹੀ ਇਹਨਾਂ ਨੂੰ ਅਸੀਂ ਮਾਈਕ੍ਰੋਵੇਵ ਵਿੱਚ ਬਣਾ ਕੇ ਤਿਆਰ ਕਰਾਂਗੇ। ਸਿੰਪਲ ਤੁਸੀਂ ਇਹਨਾਂ ਨੂੰ ਕੜਾਹੀ ਵਿੱਚ ਜਾਂ ਪੈਨ ਵਿੱਚ ਬਣਾ ਕੇ ਤਿਆਰ ਕਰ ਸਕਦੇ ਹੋ। ਅਸੀਂ ਬਣਾ ਕੇ ਰੱਖ ਲਿਆ ਸਾਰੇ। ਇੱਧਰ ਮੈਂ ਪੈਨ ਵਿੱਚ ਦੇਸੀ ਘਿਓ ਐਡ ਕੀਤਾ ਹੈ, ਤੁਸੀਂ ਇਹਦੇ ਥਾਂ 'ਤੇ ਰਿਫਾਈਨਡ ਆਇਲ ਵੀ ਲੈ ਸਕਦੇ ਹੋ। ਜਿਹੜੇ ਵੀ ਤੁਸੀਂ ਕੜਾਹੀ ਵਿੱਚ ਜਾਂ ਪੈਨ ਵਿੱਚ ਬਣਾ ਰਹੇ ਹੋ ਬਿਸਕਿਟ, ਉਹ ਤੁਸੀਂ ਫਲੈਟ ਤਲੇ ਵਾਲੀ ਲਿਓ, ਕਿਉਂਕਿ ਕੜਾਹੀ ਵਿੱਚ ਬਣਾਉਂਦੇ ਆ ਜਦੋਂ ਇਹ ਇੱਕਦਮ ਸਾਰੇ ਇਕੱਠੇ ਹੋ ਜਾਂਦੇ ਆ ਤਾਂ ਟੁੱਟਣੇ ਸ਼ੁਰੂ ਹੋ ਜਾਂਦੇ ਆ। ਤੇ ਹਾਈ ਫਲੇਮ 'ਤੇ ਹੀ ਅਸੀਂ ਇਹਨਾਂ ਨੂੰ ਬਣਾਉਣਾ ਹੈ। ਜੇ ਤੁਸੀਂ ਸਲੋ ਗੈਸ 'ਤੇ ਬਣਾਉਂਦੇ ਹੋ ਤਾਂ ਜਿਹੜੇ ਖਿੱਲਰਨੇ ਸ਼ੁਰੂ ਹੋ ਜਾਂਦੇ ਆ ਬਿਸਕਿਟ ਜਦ ਅਸੀਂ ਇਹਨੂੰ ਘਿਓ ਜਾਂ ਤੇਲ ਵਿੱਚ ਪਾਉਂਦੇ ਆ ਤਾਂ। ਬਿਲਕੁਲ ਨਹੀਂ ਛੇੜਨੇ ਹੈਗੇ ਅਸੀਂ, 2-2 ਮਿੰਟ ਲਈ ਅਸੀਂ ਇਸ ਤਰੀਕੇ ਨਾਲ ਪੱਕਣ ਦੇਵਾਂਗੇ। ਜਦੋਂ ਉੱਪਰ ਚੰਗੀ ਤਰ੍ਹਾਂ ਗੋਲਡਨ ਕਲਰ ਆ ਜਾਵੇ, ਉਹ ਤੋਂ ਬਾਅਦ ਇਹਨਾਂ ਦੀ ਸਾਈਡ ਚੇਂਜ ਕਰ ਦਾਂਗੇ ਅਸੀਂ। ਇਸ ਤਰੀਕੇ ਨਾਲ ਬਿਲਕੁਲ ਹਲਕੇ ਹੱਥਾਂ ਨਾਲ ਹਿਲਾਉਣਾ ਅਸੀਂ, ਜ਼ਿਆਦਾ ਦੇਖੋ ਜ਼ੋਰ ਨਾਲ ਨਹੀਂ ਹਿਲਾਉਣਾ, ਨਹੀਂ ਤਾਂ ਇਹ ਟੁੱਟਣੇ ਸ਼ੁਰੂ ਹੋ ਜਾਂਦੇ ਆ। ਬਸ ਦੋ ਤਿੰਨ ਗੱਲਾਂ ਦਾ ਧਿਆਨ ਰੱਖ ਕੇ ਤੁਸੀਂ ਬਿਸਕਿਟ ਬਣਾਓਗੇ ਤਾਂ ਇੰਨੇ ਜ਼ਿਆਦਾ ਵਧੀਆ ਬਣ ਕੇ ਤਿਆਰ ਹੋਣਗੇ, ਇੱਕਦਮ ਖਸਤਾ ਬਿਸਕਿਟ ਬਣ ਕੇ ਤਿਆਰ ਹੋਣਗੇ। ਅਸੀਂ ਬਿਲਕੁਲ ਹੈਲਦੀ ਤਰੀਕੇ ਨਾਲ ਬਣਾਏ ਆ, ਮੈਂ ਦੇਸੀ ਘਿਓ ਵਿੱਚ ਬਣਾ ਕੇ ਤਿਆਰ ਕੀਤੇ ਆ। ਤੁਸੀਂ ਚਾਹੋ ਤਾਂ ਇਹਨਾਂ ਨੂੰ ਰਿਫਾਈਨਡ ਆਇਲ ਵਿੱਚ ਵੀ ਬਣਾ ਕੇ ਤਿਆਰ ਕਰ ਸਕਦੇ ਹੋ, ਪਰ ਦੇਸੀ ਘਿਓ ਵਿੱਚ ਟੇਸਟ ਬਹੁਤ ਜ਼ਿਆਦਾ ਵਧੀਆ ਆਉਂਦਾ ਇਹਨਾਂ ਦਾ। ਬਿਲਕੁਲ ਹਲਕੇ ਹੱਥਾਂ ਨਾਲ ਹਿਲਾ ਲਵਾਂਗੇ ਤਾਂ 3 ਤੋਂ 4 ਮਿੰਟ ਇਹਨਾਂ ਨੂੰ ਪੱਕਣ ਦੇਵਾਂਗੇ ਤਾਂ ਕਿ ਅੰਦਰ ਤੱਕ ਪੱਕ ਕੇ ਤਿਆਰ ਹੋ ਜਾਣ। ਜਦੋਂ ਇੱਦਾਂ ਦਾ ਗੋਲਡਨ ਕਲਰ ਆ ਜਾਵੇ ਤਾਂ ਇਹਨਾਂ ਨੂੰ ਅਸੀਂ ਬਾਹਰ ਕੱਢ ਲਾਂਗੇ। ਜਦੋਂ ਅਸੀਂ ਇਹਨਾਂ ਨੂੰ ਬਾਹਰ ਕੱਢਦੇ ਹਾਂ ਤਾਂ ਇਹ ਬਿਲਕੁਲ ਸੌਫਟ ਹੁੰਦੇ ਆ। ਜਿਵੇਂ ਜਿਵੇਂ ਇਹ ਠੰਡੇ ਹੁੰਦੇ ਜਾਵੋਗੇ, ਉਵੇਂ ਉਵੇਂ ਹੀ ਇਹ ਜਿਹੜੇ ਇੱਕਦਮ ਖਸਤਾ ਬਣ ਕੇ ਤਿਆਰ ਹੋਣਗੇ। ਤੁਸੀਂ ਵੀ ਇੱਕ ਵਾਰ ਇਸ ਤਰੀਕੇ ਨਾਲ ਜ਼ਰੂਰ ਟਰਾਈ ਕਰਿਓ। ਸਾਰੇ ਬਿਸਕਿਟ ਅਸੀਂ ਇਸ ਤਰੀਕੇ ਨਾਲ ਫਰਾਈ ਕਰ ਲਾਂਗੇ। ਸਾਡੇ ਬਿਸਕਿਟ ਬਣ ਕੇ ਬਿਲਕੁਲ ਤਿਆਰ ਹੈ। ਤੁਹਾਨੂੰ ਇੱਕ ਤੋੜ ਕੇ ਵੀ ਦਿਖਾਉਂਦੇ ਆ ਕਿ ਕਿੰਨੇ ਜ਼ਿਆਦਾ ਖਸਤਾ ਤੇ ਇੱਕਦਮ ਟੇਸਟੀ ਬਣ ਕੇ ਤਿਆਰ ਹੋਏ ਆ। ਇਹਨਾਂ ਨੂੰ ਤੁਸੀਂ ਸਟੋਰ ਕਰਕੇ ਵੀ ਰੱਖ ਸਕਦੇ ਹੋ ਕਿਸੇ ਏਅਰਟਾਈਟ ਡੱਬੇ ਵਿੱਚ ਪਾ ਕੇ। ਅੱਜ ਵਾਲੀ ਵੀਡੀਓ ਕਿੱਦਾਂ ਦੀ ਲੱਗੀ, ਪਲੀਜ਼ ਕਮੈਂਟ ਕਰਕੇ ਜ਼ਰੂਰ ਦੱਸਿਓ। ਚੈਨਲ ਤੇ ਪਹਿਲੀ ਵਾਰ ਆਏ ਹੋ, ਚੈਨਲ ਨੂੰ ਸਬਸਕ੍ਰਾਈਬ ਕਰਿਓ ਤੇ ਵੀਡੀਓ ਵਧੀਆ ਲੱਗੀ ਲਾਈਕ ਕਰਿਓ, ਸ਼ੇਅਰ ਕਰਿਓ। ਮਿਲਦੇ ਹਾਂ ਕਿਸੇ ਹੋਰ ਵਧੀਆ ਜਿਹੀ ਰੈਸਪੀ ਦੇ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।